ਅੱਜ ਦਾ ਦਿਨ ਪੰਥ ਦੇ ਲਈ ਕਾਫੀ ਅਹਿਮ ਰਿਹਾ। ਅੱਜ ਤਰੀਕ ਹੈ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਤੇ ਇਸ ਤੋਂ ਪਹਿਲਾਂ ਗਿਆਰਾਂ ਅਗਸਤ ਸਤਾਰਾਂ ਸੌ ਚਾਲੀ ਵੀ ਪੰਥ ਦੇ ਲਈ ਬਹੁਤ ਅਹਿਮ ਰਿਹਾ ਸੀ। ਉਸ ਦਿਨ ਮੱਸਾ ਰੰਗੜ ਦਾ ਸਿਰ ਕਲਮ ਕੀਤਾ ਗਿਆ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਪੰਥ ਦੀ ਭਲਾਈ ਦੇ ਲਈ। ਤੇ ਅੱਜ ਵੀ ਪੰਥ ਦੀ ਭਲਾਈ ਦਾ ਕਹਿ ਕੇ ਹੀ ਅੱਜ ਇੱਕ ਨਵੀਂ ਪਾਰਟੀ ਜਿਹੜੀ ਹੈ ਉਹ ਐਸਟੈਬਲਿਸ਼ਮੈਂਟ ਉਸ ਦੀ ਕੀਤੀ ਗਈ ਹੈ। ਕੀ ਕੁਝ ਹੋਇਆ ਅੱਜ ਦੇ ਦਿਨ ਦੇ ਵਿੱਚ, ਇਸ ਬਾਰੇ ਗੱਲ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸੁਰਿੰਦਰ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੁਰਿੰਦਰ ਜੀ, ਗਿਆਨੀ ਹਰਪ੍ਰੀਤ ਸਿੰਘ ਨੂੰ ਅੱਜ ਨਵੀਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਗਿਆ। ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਪਹਿਲਾਂ ਤਾਂ ਇਸ ਦੇ ਉੱਤੇ ਚਰਚਾ ਹੋ ਜਾਵੇ।
ਦੇਖੋ, ਪਤਾ ਕੀ ਹੈ ਸਾਕਸ਼ੀ, ਇੱਕ ਗੱਲ ਨੂੰ ਤਾਂ ਸਮਝਣਾ ਪਏਗਾ ਪਹਿਲਾਂ ਬੜੇ ਕਲੀਅਰ ਅਲਫਾਜ਼ਾਂ 'ਚ। ਮੈਂ ਮਤਲਬ ਸਿੱਧੇ ਸਿੱਧੇ ਗੱਲ ਕਰਦਾ, ਹੋ ਸਕਦਾ ਇਹ ਗੱਲ ਕਈਆਂ ਦੇ ਦਿਲਾਂ ਨੂੰ ਠੇਸ ਵੀ ਪਹੁੰਚਾਏ ਔਰ ਹੋ ਸਕਦਾ ਕਿ ਕਈ ਗੱਲ ਲੋਕ ਮੇਰੇ ਨਾਲ ਸਹਿਮਤ ਵੀ ਹੋਣ, ਪਰ ਮੈਨੂੰ ਇਸ ਚੀਜ਼ ਦੇ ਸੱਚ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ। ਪੰਜਾਬ ਇੱਕ ਇਹੋ ਜਿਹੇ ਦੌਰ 'ਚ ਗੁਜ਼ਰ ਚੁੱਕਾ ਹੈ ਕਿ ਸਿਸਕੀਆਂ ਭਰਦਾ ਪਿਆ ਔਰ ਇਸ ਟਾਈਮ ਪੰਜਾਬ ਨੂੰ ਆਕਸੀਜਨ ਦੀ ਲੋੜ ਹੈ। ਪੰਜਾਬ ਨੂੰ ਆਕਸੀਜਨ ਦੇਣੀ ਕਿਹਨੇ ਆ? ਖੇਤਰੀ ਪਾਰਟੀ ਨੇ। ਜੇ ਖੇਤਰੀ ਪਾਰਟੀ ਦੀ ਕਮਜ਼ੋਰੀ ਹੋ ਚੁੱਕੀ ਹੈ, ਖੇਤਰੀ ਪਾਰਟੀ ਦਾ ਵੋਟ ਪਰਸੈਂਟੇਜ ਹੀ ਅੱਠ ਪਰਸੈਂਟ ਆ ਚੁੱਕਾ ਹੈ, ਤੇਰਾਂ ਪਰਸੈਂਟ ਲੋਕ ਸਭਾ 'ਚ ਪਿਛਲੇ ਸਾਲ ਜਿਹੜੀ ਲੋਕ ਸਭਾ ਚੋਣਾਂ ਹੋਈਆਂ ਉਹਦੇ 'ਚ ਪਿਆ। ਬੀਬੀ ਹਰਸਿਮਰਤ ਕੌਰ ਬਾਦਲ ਤੇ ਨੋਨੀ ਮਾਨ ਦੀ ਅਗਰ ਦੋ ਜਿਹੜੀਆਂ ਲੋਕ ਸਭਾ ਦੀਆਂ ਆਪਾਂ ਕੌਂਸਟੀਚੁਐਂਸੀ ਦੀਆਂ ਵੋਟਾਂ ਕੱਢ ਦਈਏ ਤੇ ਮੈਨੂੰ ਲੱਗਦਾ ਸੱਤ ਕੁ ਪਰਸੈਂਟ ਵੋਟ, ਅੱਠ ਪਰਸੈਂਟ ਵੋਟ ਪੰਜਾਬ ਸਾਰੇ 'ਚ ਬਚਦਾ। ਔਰ ਅਸੀਂ ਇਸ ਨਾਲ ਕਿਵੇਂ ਪੰਜਾਬ ਜਿਹੜਾ ਖੇਤਰੀ ਪਾਰਟੀ ਦੇ ਪੱਲੇ ਕੁਛ ਰਿਹਾ ਨਹੀਂ, ਵੋਟ ਪਰਸੈਂਟੇਜ ਡਿੱਗ ਗਿਆ। ਐਮ ਐਲ ਏ ਤੁਹਾਡੇ ਤਿੰਨ ਸੀ ਵਿਧਾਨ ਸਭਾ 'ਚ, ਇੱਕ ਤੁਹਾਡੇ ਐਮ ਐਲ ਏ ਸਾਹਿਬ ਜਿਹੜੇ ਆ ਉਹ aam admi party 'ਚ ਜਾ ਚੁੱਕੇ ਡਾਕਟਰ ਸੁੱਖੀ, ਦੂਜੇ ਮਨਪ੍ਰੀਤ ਇਆਲੀ ਇਸ ਜਿਹੜਾ ਨਵਾਂ ਅਕਾਲੀ ਦਲ ਹੈਗਾ ਇਹਦੇ ਵੱਲ ਜਾ ਚੁੱਕੇ ਹੋਏ ਆ। ਬੀਬੀ ਗਰਨੀਵ ਕੌਰ ਮਜੀਠੀਆ ਤੀਜੀ ਐਮ ਐਲ ਏ ਹੈ, ਜਿਨ੍ਹਾਂ ਦੇ ਹਸਬੈਂਡ ਬਿਕਰਮ ਮਜੀਠੀਆ ਜੇਲ੍ਹ 'ਚ ਨੇ, ਉਹ ਉਹਦੇ ਲਈ ਆਪਣਾ ਜ਼ੋਰ ਅਜ਼ਮਾਇਸ਼ ਕਰ ਰਹੇ। ਤੇ ਫਿਰ ਸਾਡੀ ਪੰਜਾਬ ਦੀ ਆਵਾਜ਼ ਚੱਕੂਗਾ ਕੌਣ? ਬੀਬੀ ਹਰਸਿਮਰਤ ਕੌਰ ਬਾਦਲ ਦਿੱਲੀ ਵਾਸਤੇ ਇੱਕ ਮੈਂਬਰ ਪਾਰਲੀਮੈਂਟ, ਰਾਜ ਸਭਾ 'ਚ ਤੁਹਾਡਾ ਕੋਈ ਮੈਂਬਰ ਨਹੀਂ, ਇਹ ਕਿੱਦਾਂ ਪੰਜਾਬ ਕਿਵੇਂ ਚੱਲੂਗਾ? ਪੰਜਾਬ ਨੂੰ ਲੋੜ ਹੈ ਖੇਤਰੀ ਪਾਰਟੀ ਦੀ। ਤੇ ਜੇ ਖੇਤਰੀ ਪਾਰਟੀ ਪੰਜਾਬ ਦੇ ਹਿੱਤਾਂ ਲਈ ਕੁਝ ਕੁਰਬਾਨੀਆਂ ਵੀ ਕਰਨੀਆਂ ਪੈਂਦੀਆਂ, ਪੁਰਾਣਾ ਇਤਿਹਾਸ ਦੇਖ ਲਓ, ਭਗਤ ਸਿੰਘ ਨੇ ਕੁਰਬਾਨੀ ਕਾਹਦੇ ਵਾਸਤੇ ਕੀਤੀ? ਆਪਣੇ ਦੇਸ਼ ਲਈ ਕੀਤੀ। ਊਧਮ ਸਿੰਘ ਨੇ ਕੁਰਬਾਨੀ, ਰਾਜਗੁਰੂ ਨੇ, ਸੁਖਦੇਵ ਨੇ ਦੇਸ਼ ਲਈ ਕੀਤੀ। ਸਾਕਾ ਜਲਿਆਂਵਾਲਾ ਬਾਗ ਦੇਖ ਲਓ, ਬਾਰਾਂ ਸੌ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ, ਅੱਠ ਸੌ ਵਿੱਚ ਸਿੱਖ ਸੀ। ਅਸੀਂ ਇੰਨੇ ਵੱਡੇ ਇਤਿਹਾਸ ਦੇ ਵਿਰਸੇ ਦੇ ਮਾਲਕ ਹਾਂ ਔਰ ਪੰਜਾਬ ਖਿਲਰਿਆ ਪਿਆ, ਖਿਲਰਿਆ ਪਿਆ ਪੰਜਾਬ। ਤੇ ਗੱਲ ਕੌਣ ਕਰੂਗਾ? ਗੱਲ ਕੌਣ ਕਰੂਗਾ ਪੰਜਾਬ ਦੀ? ਔਰ ਖਾਸ ਕਰਕੇ ਉੱਨੀ ਸੌ ਛਿਆਨਵੇਂ ਤੋਂ ਬਾਅਦ ਹਾਂ, ਉੱਨੀ ਸੌ ਛਿਆਨਵੇਂ ਤੋਂ ਬਾਅਦ ਜਿਵੇਂ ਖੇਤਰੀ ਪਾਰਟੀ ਅਕਾਲੀ ਦਲ ਸੀ, ਪੰਜਾਬ ਦੇ ਵਿੱਚ ਉਹਨਾਂ ਨੇ ਸਰਕਾਰ ਬਣਾਉਣ ਲਈ ਭਾਰਤੀ ਜਨਤਾ ਪਾਰਟੀ ਜਿਹੜੀ ਕੇਂਦਰ ਦੀ ਦੂਜੀ ਵੱਡੀ ਪਾਰਟੀ ਸੀ, ਉਹਨੂੰ ਅਨਕੰਡੀਸ਼ਨਲ ਸਪੋਰਟ ਦਿੱਤੀ। ਪੰਜਾਬ ਦੇ ਵਿੱਚ ਸੱਤਾ ਵੀ ਆਈ ਉਹਦੇ ਨਾਲ, ਤਿੰਨ ਵਾਰ ਬਾਦਲ ਪਰਿਵਾਰ ਸੱਤਾ 'ਚ ਕਾਬਜ ਵੀ ਹੋਇਆ। ਲੇਕਿਨ ਜਿਹੜੇ ਪੰਥ ਦੇ ਮੁੱਦੇ, ਪੰਜਾਬ ਦੇ ਮੁੱਦੇ ਆ, ਜਿਹੜੇ ਉੱਨੀ ਸੌ ਛਿਆਹਠ ਦੇ ਵੇਲੇ ਸੀ, ਉਹ ਅੱਜ ਉੱਦਾਂ ਹੀ ਖੜ੍ਹੇ ਆ। ਨਾ ਪੰਜਾਬ ਕੋਲ ਆਪਣੀ ਰਾਜਧਾਨੀ ਆ, ਪੰਜਾਬ ਡਰੱਗ ਨਾਲ ਜੂਝਦਾ ਪਿਆ, ਪੰਜਾਬ ਦੇ ਪਾਣੀਆਂ ਦਾ ਮੁੱਦਾ ਉੱਦਾਂ ਹੀ ਖੜ੍ਹਾ ਐਸ ਵਾਈ ਐਲ ਦਾ। ਪੰਜਾਬ ਦੇ ਜਿਹੜੀ ਆ ਜਵਾਨੀ ਜਿਹੜੀ ਆ ਉਹ ਜਿਹੜੀ ਤੁਹਾਡੇ ਸਾਹਮਣੇ ਖੋਖਲੀ ਹੋ ਗਈ, ਡਰੱਗ 'ਚ ਚਲੀ ਗਈ, ਅੱਧੇ ਕੁ ਅਮਰੀਕਾ ਕੈਨੇਡਾ ਵੱਲ ਚਲੇ ਗਏ, ਤੇ ਪੰਜਾਬ ਕਿੱਥੇ ਖੜ੍ਹਾ? ਪੰਜਾਬ ਦੀ ਖੇਤੀ ਖਰਾਬ ਹੋ ਗਈ, ਪਾਣੀ ਜ਼ਮੀਨ ਦਾ ਥੱਲੇ ਚਲਾ ਗਿਆ, ਤੇ ਇੱਥੇ ਇਹ ਪੰਜਾਬ ਦੀ ਗੱਲ ਕਰੂਗਾ ਕੌਣ, ਕਰੇਗਾ ਕੌਣ? ਜਿਹੜੀਆਂ ਬਾਕੀ ਪਾਰਟੀਆਂ ਉਹਨਾਂ ਦੇ ਕੇਂਦਰ ਦੇ ਨਾਲ ਆਪਣੇ ਇੰਟਰਸਟ ਹੈ, ਉਹਨਾਂ ਦੇ ਆਪਣੇ ਜਿਹੜੇ ਆ ਹੋਰ ਤਰ੍ਹਾਂ ਦੇ ਇੰਟਰਸਟ ਹੈਗੇ ਵੀ ਠੀਕ ਆ, ਅਸੀਂ ਕੇਂਦਰ ਦੀਆਂ ਸਰਕਾਰਾਂ ਬਣਾਉਣੀਆਂ, ਸਾਨੂੰ ਹਰਿਆਣੇ ਨਾਲ ਵੀ ਉਹੀ ਗੱਲ ਕਰਨੀ ਪੈਣੀ ਹੈ, ਹਿਮਾਚਲ ਨਾਲ ਵੀ ਕਰਨੀ ਹੈ। ਲੇਕਿਨ ਪੰਜਾਬ ਦੀ ਖੇਤਰੀ ਪਾਰਟੀ ਦੇ ਹਾਲਾਤ ਨੂੰ ਸੁਧਾਰਨ ਲਈ ਇੱਕ ਉਪਰਾਲਾ ਜ਼ਰੂਰ ਹੋਣਾ ਚਾਹੀਦਾ। ਮੈਨੂੰ ਲੱਗਦਾ ਹੈ ਕਿ ਜਿਵੇਂ ਪੰਥ ਸਭ ਤੋਂ ਵੱਡਾ, ਦੂਜੀ ਗੱਲ ਹੈਗੀ ਪੰਥ। ਤੁਸੀਂ ਦੇਖੋ ਪੰਥਕ ਮੁੱਦੇ, ਕਿੰਨੇ ਮੁੱਦੇ ਜਿਹੜੇ ਆ ਅੱਜ ਉਹ ਕਿੰਨੇ ਸਾਲਾਂ ਤੋਂ ਲਟਕ ਰਹੇ ਆ। ਬੰਦੀ ਸਿੰਘਾਂ ਦਾ ਮੋਰਚਾ ਲੱਗਾ ਹੋਇਆ ਸਿੱਖਾਂ ਨੂੰ ਰਿਹਾਈ ਕਰਾਉਣ ਲਈ ਵੀ ਇਹ ਸਜ਼ਾਵਾਂ ਪੂਰੀਆਂ ਕਰ ਚੁੱਕੇ, ਇਹਨਾਂ ਨੂੰ ਰਿਹਾ ਕਰ ਦਿਓ, ਤੇ ਜਿਹੜਾ ਸੌਦਾ ਸਾਧ ਆ ਉਹਨੂੰ ਹਰ ਮਹੀਨੇ ਪਰੋਲ ਮਿਲ ਰਹੀ ਆ। ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ ਵਰਗੇ ਮਾਨਸਿਕ ਆਪਣਾ ਸਥਿਤੀ ਜਿਹੜੀ ਆ ਜੇਲ੍ਹਾਂ 'ਚ ਖਰਾਬ ਹੋ ਗਈ ਆ ਉਹਨਾਂ ਦੀ। ਕਿੰਨਾ ਤੁਸੀਂ ਦੇਖੋ ਟੌਰਚਰ ਹੈ, ਇੱਕ ਹੀ ਮਨੁੱਖੀ ਅਧਿਕਾਰ ਦਾ ਸਜ਼ਾ ਪੂਰੀ ਹੋ ਗਈ ਫਿਰ ਵੀ ਜੇਲ੍ਹ 'ਚ ਬੈਠੇ ਹੋਏ ਆ। ਤੇ ਤੁਸੀਂ ਮੈਨੂੰ ਇਹ ਦੱਸੋ ਕਿਵੇਂ ਪੰਜਾਬ ਨੂੰ ਕੌਣ ਗੱਲ ਚੱਕੂਗਾ? ਅੱਜ ਕੋਈ ਸੁਣਦਾ ਪਿਆ ਉਹਨਾਂ ਦੀ ਗੱਲ? ਤੇ ਸੌਦਾ ਸਾਧ ਪਰੋਲ ਤੇ ਬਾਹਰ ਆ ਰਿਹਾ। ਤੇ ਇਹ ਜਿਹੜੇ ਪੰਥਕ ਸਾਡੇ ਮੁੱਦੇ ਨੇ, ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਇਨਸਾਫ ਲੈਣ ਲਈ ਭਟਕਦੇ ਪਏ ਆ, ਅੱਜ ਵੀ ਭਟਕਿਆ ਜਾ ਰਿਹਾ। ਅੱਜ ਵੀ ਜਿਹੜਾ ਸਾਕਾ ਨੀਲਾ ਤਾਰਾ ਨਕੋਦਰ ਦਾ ਸਾਕਾ ਹੋਇਆ, ਕਿੰਨੇ ਸਾਲ ਹੋ ਗਏ ਆ? ਗਿਆਰਾਂ ਤੇ ਪੱਚੀ, ਛੱਤੀ ਸਾਲ ਹੋ ਗਏ। ਤੇ ਅੱਜ ਛੱਤੀ ਸਾਲਾਂ ਦੇ ਵਿੱਚ ਅਸੀਂ ਉਸ ਦੀ ਐਫ ਆਈ ਆਰ ਤੇ ਉਹਦੇ ਦੋਸ਼ੀਆਂ ਦੀ ਪਛਾਣ ਨਹੀਂ ਕਰ ਸਕੇ। ਸੀ ਬੀ ਆਈ ਦੀਆਂ ਕੋਰਟਾਂ ਤੋਂ ਸਿੱਖਾਂ ਦੀ ਜਿਹੜੀ ਨਸਲਕੁਸ਼ੀ ਕੀਤੀ ਗਈ, ਫੇਕ ਐਨਕਾਊਂਟਰ ਕੀਤੇ ਗਏ, ਪੰਦਰਾਂ ਸਾਲ ਸੱਤਾ ਹੰਢਾਈ, ਇਨਸਾਫ ਇੱਥੇ ਹੋਣਾ ਚਾਹੀਦਾ, ਉਹਨਾਂ ਨੂੰ ਸੀ ਬੀ ਆਈ ਦੀਆਂ ਕੋਰਟਾਂ ਤੋਂ ਮਿਲਦਾ ਪਿਆ, ਹਾਈ ਕੋਰਟਾਂ ਤੋਂ ਮਿਲਦਾ ਪਿਆ। ਆ ਹੁਣ ਤੁਹਾਡੇ ਸਾਹਮਣੇ ਭੁਪਿੰਦਰਜੀਤ ਐਸ ਐਸ ਪੀ ਨੂੰ ਸਜ਼ਾ ਹੋਈ ਹੈ, ਰਿਟਾਇਰਡ ਐਸ ਐਸ ਪੀ ਨਾਲ ਮੁਲਾਜ਼ਮਾਂ ਨੂੰ ਹੋਈ ਹੈ। ਕਿੰਨੇ ਕੇਸ ਹੈ ਅੱਜ ਵੀ ਬਹਿਬਲ ਕਲਾਂ, ਕੋਟਕਪੂਰਾ ਗੋਲੀ ਕਾਂਡ ਦੇ ਤਰਾਸਦੀ ਹੈ ਸਾਡੇ ਤੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਗਏ, ਕਿਹੜੇ ਦੋਸ਼ੀ ਆ, ਕੌਣ ਹੈ?
ਕੁਛ ਨਹੀਂ ਪਤਾ। ਤੇ ਫਿਰ ਇੱਕ ਆਸ਼ਾ ਦੀ ਕਿਰਨ ਦੀ ਜ਼ਰੂਰਤ ਹੁੰਦੀ ਹੈ। ਔਰ ਕਿਉਂਕਿ ਅੱਜ ਜਿਹੜਾ ਅਕਾਲੀ ਦਲ ਖੜ੍ਹਾ ਹੋਇਆ, ਉਹ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਨ੍ਹਾਂ ਵਿੱਚੋਂ ਦੋ ਜਿਹੜੇ ਮੈਂਬਰ ਹੈ ਪ੍ਰੋਫੈਸਰ ਹਰਜਿੰਦਰ ਸਿੰਘ ਧਾਮੀ, ਜਿਹੜੇ ਮੌਜੂਦਾ ਜਥੇਦਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਉਹਨਾਂ ਦੇ ਨਾਲ ਕਿਰਪਾਲ ਸਿੰਘ ਬਡੂੰਗਰ ਉਹ ਛੱਡ ਗਏ ਸੀ। ਬਾਕੀ ਪੰਜ ਮੈਂਬਰਾਂ ਨੇ ਭਰਤੀ ਅਭਿਆਨ ਜਾਰੀ ਰੱਖਿਆ। ਪੰਦਰਾਂ ਲੱਖ ਵਿਦ ਜਿਹੜਾ ਵਾ ਆਪਣਾ ਆਧਾਰ ਕਾਰਡ, ਫੋਨ ਨੰਬਰ, ਪੰਦਰਾਂ ਲੱਖ ਭਰਤੀ ਹੋਈ ਹੈ। ਔਰ ਉਹ ਪੰਦਰਾਂ ਲੱਖ ਦੇ ਅੱਗੋਂ ਜਿਹੜੇ ਡੈਲੀਗੇਟਸ ਹੈ, ਉਹਨਾਂ ਨੇ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਇਸ ਅਕਾਲੀ ਦਲ ਦਾ ਪ੍ਰਧਾਨ ਬਣਾਇਆ। ਹੁਣ ਅੱਗੇ ਚੁਣੌਤੀਆਂ, ਹੁਣ ਅੱਗੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੈ ਉਹ ਅੱਗੇ ਜੀਵਨ ਜੀਂਦੇ ਸੀਗੇ ਮਿਸ਼ਨਰੀ ਸਿੱਖ ਦਾ, ਇੱਕ ਕਥਾਵਾਚਕ ਦਾ, ਇੱਕ ਧਾਰਮਿਕ ਸਿੱਖ ਦਾ। ਹੁਣ ਉਹਨਾਂ ਦੀ ਸਿਆਸੀ ਪਾਰੀ ਸ਼ੁਰੂ ਹੋਈ ਆ। ਬੀਬੀ ਸਤਵੰਤ ਕੌਰ, ਭਾਈ ਅਮਰੀਕ ਸਿੰਘ ਉਹਨਾਂ ਦੇ ਸ਼ਹੀਦ ਦੀ ਬੇਟੀ ਹੈ, ਉਹਨਾਂ ਨੇ ਸਿੱਖ ਕੌਂਸਲ ਦਾ ਜਿਹੜਾ ਮਿਸ਼ਨ ਇਹਨਾਂ ਦਾ ਬਣਾਇਆ ਗਿਆ, ਜਿਹਦੇ ਵਿੱਚ ਆਪਾਂ ਧਾਰਮਿਕ ਪੰਥਕ ਪੰਥਕ ਕੌਂਸਲ ਦੇ ਚੇਅਰਮੈਨ ਲਾਇਆ ਗਿਆ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਕਿਉਂਕਿ ਪੰਥ ਬਹੁਤ ਖਿਲ ਰਿਹਾ ਪਿਆ। ਪੰਥ ਦੇਖੋ ਧਰਮ ਪਰਿਵਰਤਨ ਕਿੰਨਾ ਹੋ ਗਿਆ ਪੰਜਾਬ ਦੇ ਵਿੱਚ। ਇੰਨੇ ਸਕੂਲ ਦੂਜੇ ਸਮੁਦਾਇ ਦੇ ਲੋਕਾਂ ਨੇ ਖੋਲ੍ਹੇ ਆ ਕਿ ਇੱਕ ਸਿੱਖ ਸਟੇਟਾਂ ਦੇ ਵਿੱਚ ਉਹ ਸਕੂਲ ਜਾ ਕੇ ਦੇਖੋ ਤੁਸੀਂ। ਮੈਂ ਤਾਂ ਚਲੋ ਸ਼ਹਿਰੀ ਖੇਤਰ 'ਚ ਰਹਿੰਦਾ, ਜ਼ਰੂਰ ਤੁਸੀਂ ਕਿਤੇ ਸੀਮਾਵਰਤੀ ਖੇਤਰਾਂ 'ਚ ਜਾਇਆ ਕਰੋ, ਬਾਰਡਰ ਇਲਾਕਿਆਂ 'ਚ ਜਾ ਕੇ ਦੇਖੋ ਕਿੰਨਾ ਸਕੂਲ ਖੁੱਲ੍ਹ ਗਿਆ। ਤੇ ਕਿੱਥਾਂ ਆਪਾਂ ਸਿੱਖਾਂ ਨੂੰ ਬਚਾਵਾਂਗੇ?
ਪਰ ਜਿਹੜੀ ਸੁਰਿੰਦਰ ਜੀ, ਹੁਣ ਇੱਕ ਉਮੀਦ ਲੋਕਾਂ 'ਚ ਕਿਤੇ ਨਾ ਕਿਤੇ ਜਾਗ ਗਈ ਹੈ ਕਿ ਹੁਣ ਪੰਥ ਦੀ ਗੱਲ ਹੋਵੇਗੀ, ਪੰਥ ਨੂੰ ਬਚਾਇਆ ਜਾਵੇਗਾ, ਖੇਤਰੀ ਪਾਰਟੀ ਪੰਜਾਬ ਦੀ ਉਹ ਅੱਗੇ ਵਧੇਗੀ, ਕੁਝ ਪੰਜਾਬ ਦਾ ਅੱਗੇ ਸਾਡਾ ਵਿਕਾਸ ਹੋਵੇਗਾ ਲੱਗਦਾ। ਪਰ ਇਸ ਨੂੰ ਕਾਮਯਾਬ ਹੋਣ ਲਈ ਇੱਕ ਚੋਣ ਨਿਸ਼ਾਨ ਦੀ ਵੀ ਲੋੜ ਹੈ। ਤੱਕੜੀ ਸ਼੍ਰੋਮਣੀ ਅਕਾਲੀ ਦਲ ਕੋਲ ਹੈ ਕਿ ਇਹ ਕਾਮਯਾਬ ਉਦੋਂ ਹੋਵੇਗੀ ਜਦੋਂ ਇਹਨਾਂ ਨੂੰ ਚੋਣ ਨਿਸ਼ਾਨ ਮਿਲੇਗਾ, ਤਾਂ ਇਲੈਕਸ਼ਨ ਕਮਿਸ਼ਨ ਇਹਨਾਂ ਨੂੰ ਤੱਕੜੀ ਦੇਵੇਗੀ।
ਦੇਖੋ, ਗੱਲ ਇੱਦਾਂ ਹੁੰਦੀ ਹੈ ਸਾਕਸ਼ੀ ਕਿ ਹਜੇ ਸਿਆਸੀ ਸ਼ੁਰੂਆਤ ਹੋਈ ਹੈ, ਕਾਫੀ ਚੁਣੌਤੀਆਂ, ਮੈਂ ਅੱਗੇ ਚੁਣੌਤੀਆਂ ਦਾ ਇਸਤੇਮਾਲ ਕੀਤਾ। ਹਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਤੋਂ ਵੱਡਾ ਦੱਸੋ ਮੈਨੂੰ ਕਿਹੜਾ ਘਾਣ ਹੋ ਸਕਦਾ ਹੈ ਮਨੁੱਖੀ ਅਧਿਕਾਰਾਂ ਦਾ, ਕਿ ਇਹ ਤੋਂ ਵੱਡਾ ਹੋਰ ਕਿਹੜਾ ਘਾਣ ਹੋ ਸਕਦਾ ਕਿ ਚੌਦਾਂ ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੀ ਨਹੀਂ ਹੋਈਆਂ। ਔਰ ਕੀ ਇਹ ਇਹ ਇੱਕ ਸਾਡਾ ਵੋਟ ਰਾਈਟ ਦਾ ਜਿਹੜਾ ਹੈਗਾ ਗੁਰਦੁਆਰਿਆਂ ਦੇ ਗੁਰਦੁਆਰਾ ਜਿਹੜਾ ਕਮਿਸ਼ਨ ਨੇ ਕਰਵਾਉਣੀਆਂ ਚੋਣਾਂ, ਉਹਦਾ ਵੋਟਾਂ ਦਾ ਇਸਤੇਮਾਲ ਹੀ ਨਹੀਂ ਚੌਦਾਂ ਸਾਲਾਂ ਤੋਂ ਹੋਇਆ। ਇਹ ਲੋਕਤੰਤਰ ਹਿੰਦੁਸਤਾਨ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਦੇਣ ਹੈ ਇੱਥੇ ਦਾ ਸੰਵਿਧਾਨ, ਤੇ ਚੌਦਾਂ ਸਾਲਾਂ ਤੋਂ ਇੱਥੇ ਇੱਕੋ ਹੀ ਕਮੇਟੀ ਚੱਲੀ ਆ ਰਹੀ ਹੈ। ਚੋਣਾਂ ਵੀ ਹੋਣੀਆਂ ਜ਼ਰੂਰੀ ਹੈ। ਉਸ ਤੋਂ ਬਾਅਦ ਚੋਣਾਂ ਹੋਣ, ਨਵਾਂ ਪ੍ਰਧਾਨ sgpc ਦਾ ਲੱਗੇ, ਕੌਣ ਲੱਗਦਾ, ਫਿਰ ਅਕਾਲੀ ਦਲ ਦਾ ਸਿੰਬਲ ਕਿਹਨੂੰ ਮਿਲਦਾ, ਇਹ ਸਾਰੇ ਪ੍ਰੋਸੈਸ ਹੈ, ਇਹ ਕਾਨੂੰਨੀ ਪ੍ਰੋਸੈਸ ਹੈਗੇ ਆ। ਇਹ ਆਪਣਾ ਦਾਅਵਾ ਕਰਨਗੇ, ਇਹ ਦਫ਼ਤਰ ਮੰਗਣਗੇ, ਸਭ ਕੁਝ ਕਰਨਗੇ, ਕਿਉਂਕਿ ਇਹਨਾਂ ਨੇ ਅਕਾਲੀ ਦਲ ਅਲੱਗ ਨਹੀਂ ਬਣਾਇਆ, ਇਹ ਉਸੇ ਅਕਾਲੀ ਦਲ 'ਚ ਆਪਣਾ ਦਾਅਵਾ ਕਰ ਰਹੇ ਆ। ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਦੋ ਦਸੰਬਰ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੋ ਦਸੰਬਰ ਨੂੰ ਇਹ ਕਿਹਾ ਸੀ ਕਿ ਆਪਣੇ ਚੁੱਲ੍ਹੇ ਚੌਂਕ ਸਮੇਟ ਲਓ ਤੇ ਇਕੱਠੇ ਹੋ ਜਾਓ। ਇਸ ਕਰਕੇ ਇਹ ਜਿਹੜਾ ਧੜਾ ਜਿਹਦੇ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣੇ ਨੇ, ਇਹਨਾਂ ਨੇ ਚੁੱਲ੍ਹਾ ਉਸੇ ਦਿਨ ਸਮੇਟ ਲਿਆ ਸੀ ਔਰ ਇਹ ਉਸੇ ਅਕਾਲੀ ਦਲ 'ਚ ਹੈ, ਉਸੇ ਅਕਾਲੀ ਦਲ ਦਾ ਇੱਕ ਹਿੱਸਾ ਹੈ। ਹੁਣ ਇਹ ਆਪਣਾ ਦਾਅਵਾ ਕਰਨਗੇ ਕਿ ਸਾਡਾ ਅਕਾਲੀ ਦਲ ਸਹੀ ਹੈ, ਉਹ ਆਪਣਾ ਕਰਨਗੇ, ਮੈਂਬਰਸ਼ਿਪ ਚੱਲੇਗੀ, ਸਹੀ ਕਿਹਦੀ ਹੈ, ਗਲਤ ਕਿਹਦੀ ਹੈ, ਕਿੰਨੀ ਭਰਤੀ ਹੋਈ ਹੈ, ਉਹਦੇ ਬਿਹਾਫ ਦੇ ਉੱਤੇ ਬਾਅਦ ਡਿਸਾਈਡ ਹੋਊਗਾ। ਜੇ sgpc ਚੋਣਾਂ ਹੋ ਗਈਆਂ, ਫਿਰ ਮੈਨੂੰ ਲੱਗਦਾ ਕਿ ਜਿਵੇਂ ਪੰਥਕ ਲੋਕ ਅੱਜ ਖੜ੍ਹੇ ਹੋ ਰਹੇ ਆ। ਮੈਂ ਤਾਂ ਕੱਲ੍ਹ ਵੀ ਇੱਕ ਗੱਲ ਕਰਦਾ ਸੀ ਬਈ ਅਸੀਂ ਸਾਰੇ ਕਹਿੰਦੇ ਹਾਂ ਬਈ ਅਕਾਲੀ ਫੂਲਾ ਸਿੰਘ ਬਣਾ, ਬਈ ਗਿਆਨੀ ਰਘਬੀਰ ਸਿੰਘ ਅਕਾਲੀ ਫੂਲਾ ਸਿੰਘ ਬਣ ਗਏ ਦੋ ਦਸੰਬਰ ਨੂੰ। ਪਰ ਮੈਨੂੰ ਉਹ ਦੱਸੋ, ਗਿਆਨੀ ਰਘਬੀਰ ਸਿੰਘ ਦੇ ਮਗਰ ਕੌਣ ਖੜ੍ਹੇ ਹੋਏ ਨੇ? ਕਿੰਨੀਆਂ ਕੁ ਤੁਸੀਂ ਮੋਰਚੇ ਲਾਤੇ, ਜਿਵੇਂ ਉਹਨਾਂ ਨੂੰ ਦੇਖੋ, ਜਿਵੇਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਲਾਹਿਆ ਗਿਆ, ਕਿਹੜਾ ਆਵਾਜ਼ ਕੱਢਣ ਵਾਲਾ ਸੀਗਾ? ਕਿੰਨੀਆਂ ਕੁ ਆਵਾਜ਼ਾਂ ਨਿਕਲੀਆਂ, ਦੋ ਚਾਰ ਦਿਨ ਨਿਕਲੀਆਂ, ਖਤਮ ਹੋ ਗਈਆਂ। ਧਿਆਨ ਨਾਲ ਸਾਕਸ਼ੀ ਇਸ ਗੱਲ ਨੂੰ ਸਮਝੋ, ਗਿਆਨੀ ਰਘਬੀਰ ਸਿੰਘ ਨੇ ਜਿਨ੍ਹਾਂ ਨੂੰ ਸਜ਼ਾ ਸੁਣਾਈ, ਜਿਹੜੇ ਜਿਨ੍ਹਾਂ ਨੂੰ ਸਜ਼ਾ ਸੁਣਾਈ, ਉਹਨਾਂ ਨੇ ਥੋੜ੍ਹੇ ਦਿਨਾਂ ਬਾਅਦ ਗਿਆਨੀ ਰਘਬੀਰ ਸਿੰਘ ਨੂੰ ਲਾਹ ਦਿੱਤਾ। ਯਾਨੀ ਜੱਜ ਨੇ ਜਿਨ੍ਹਾਂ ਨੂੰ ਸਜ਼ਾ ਸੁਣਾਈ, ਦੋਸ਼ੀਆਂ ਨੇ ਹੀ ਆਪਣੀ ਕਮੇਟੀ ਬਣਾ ਕੇ ਗਿਆਨੀ ਰਘਬੀਰ ਸਿੰਘ ਨੂੰ ਲਾਹ ਦਿੱਤਾ। ਇਹ ਕੋਈ ਗੱਲ ਥੋੜ੍ਹਾ ਹੈਗੀ ਹੈ। ਕਿਹਨੇ ਲਾਹਿਆ ਹੈ ਗਿਆਨੀ ਰਘਬੀਰ ਸਿੰਘ ਨੂੰ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਤੇ ਸਭ ਨੂੰ ਪਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਦਲ ਪਰਿਵਾਰ ਦੇ ਪ੍ਰਭਾਵ 'ਚ ਕੰਮ ਕਰ ਰਹੀ ਹੈ। ਤੇ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਹਮੇਸ਼ਾ ਮੈਂ ਸੋਚਦਾ ਵੀ ਹਾਂ, ਵਿਚਾਰਦਾ ਵੀ ਹਾਂ ਕਿ ਰਾਜਨੀਤੀ ਧਰਮ 'ਤੇ ਹਾਵੀ ਨਹੀਂ ਹੋਣੀ ਚਾਹੀਦੀ, ਕਮਜ਼ੋਰ ਹੋ ਜਾਂਦਾ ਧਰਮ। ਜੇ ਸਿੱਖ ਪੰਥ ਕਮਜ਼ੋਰ ਹੁੰਦਾ ਤੇ ਫਿਰ ਹਿੰਦੂ ਧਰਮ ਦੀ ਵੀ ਕਮਜ਼ੋਰੀ ਆਉਂਦੀ ਆ। ਜੇ ਅੱਜ ਹਿੰਦੂ ਧਰਮ ਖੜ੍ਹਾ ਨਾ, ਜੇ ਹਿੰਦੂ ਧਰਮ ਖੜ੍ਹਾ, ਜੇ ਅਸੀਂ ਤਿਲਕਧਾਰੀ ਜਾਂ ਜਨੇਊਧਾਰੀ ਹੈਗੇ ਆ, ਤੇ ਉਹ ਸਿੱਖ ਪੰਥ ਦੀ ਖਾਤਰ ਆ, ਜਿਨ੍ਹਾਂ ਨੇ ਮੁਗਲਾਂ ਨਾਲ ਟੱਕਰਾਂ ਲਿੱਤੀਆਂ, ਆਪਣੇ ਪਰਿਵਾਰ ਵਾਰ ਤੇ ਪੰਥ ਨੂੰ ਚੜ੍ਹਦੀ ਕਲਾ 'ਚ ਰੱਖਿਆ, ਹਿੰਦੂਆਂ ਦੀ ਰੱਖਿਆ ਕੀਤੀ। ਹੋਰ ਗੁਰੂ ਸਾਹਿਬਾਨ ਦਾ ਤਾਂ ਮੁਗਲਾਂ ਨਾਲ ਟੱਕਰਾਂ ਦਾ ਕੋਈ ਕੰਮ ਹੀ ਨਹੀਂ ਸੀ। ਸਿਰਫ ਇਸ ਕਰਕੇ ਨਹੀਂ ਮੈਂ ਇਹਨਾਂ ਦੇ ਇਸ ਧਰਮ ਨੂੰ ਖਤਮ ਨਹੀਂ ਹੋਣ ਦੇਣਾ। ਤੇ ਅੱਜ ਜੇ ਆਪਾਂ ਅੱਜ ਸੋਚਦੇ ਹਾਂ, ਅੱਜ ਸੋਚਦੇ ਹਾਂ, ਲੇਕਿਨ ਕਿਸੇ ਟਾਈਮ ਤੋਂ ਦੌਰ ਰਿਪੀਟ ਹੋ ਜਾਂਦਾ, ਫਿਰ ਹਿੰਦੂ ਧਰਮ ਨੂੰ ਬਚਾਊਗਾ ਕੌਣ?
ਅੱਜ ਇਸ ਕਰਕੇ ਸਾਨੂੰ ਪੰਥ ਦੀ ਲੋੜ ਹੈ, ਕੋਈ ਵੀ ਧਰਮ ਆ ਉਹਨੂੰ ਲੋੜ ਹੈ, ਕੋਈ ਵੀ ਘੱਟ ਗਿਣਤੀਆਂ ਵਾਲੇ ਧਰਮ ਆ ਉਹਨੂੰ ਲੋੜ ਹੈ। ਅਲਹੋ ਮੰਨ ਲਓ ਅੱਜ ਮੈਂ ਹੋਰ ਗੱਲ ਕਰਦਾ, ਕਿਤੇ ਬਾੜ ਆ ਜੇ, ਆਪਦਾ ਆ ਜੇ, ਕੋਈ ਕੁਦਰਤੀ ਆਪਦਾ ਆ ਜੇ, ਕੌਣ ਜਾਂਦਾ ਉੱਥੇ ਸਭ ਤੋਂ ਜ਼ਿਆਦਾ? ਅੱਜ ਘੱਟ ਗਿਣਤੀਆਂ 'ਤੇ ਕਿਤੇ ਅੱਤਿਆਚਾਰ ਹੁੰਦਾ, ਕੌਣ ਉਹਨਾਂ ਦੇ ਹੱਕ 'ਚ ਹਾ ਦਾ ਨਾਰਾ ਮਾਰਦਾ? ਇਹ ਦੇਖਣਾ ਪਏਗਾ ਨਾ, ਬਾਕੀਆਂ ਦਾ ਵੀ ਨੁਕਸਾਨ ਹੈ। ਇਸ ਕਰਕੇ ਜੇ ਮੈਂ ਇਹ ਗੱਲ, ਮੇਰਾ ਪਰਸਨਲ ਇੱਕ ਆਪਣੀ ਸੋਚ ਹੈ, ਜੇ ਪੰਥ ਤਗੜਾ ਹੁੰਦਾ, ਪਾਰਟੀ ਅਕਾਲੀ ਦਲ ਤਗੜੀ ਹੁੰਦੀ ਹੈ, ਤੇ ਬਾਕੀ ਧਰਮਾਂ ਦੀ ਰੱਖਿਆ ਵੀ ਨਾਲ ਹੁੰਦੀ ਹੈ। ਸੋ ਇਹ ਮੈਨੂੰ ਲੱਗਦਾ ਹੈ ਕਿ ਜਿਹੜੀ ਗੱਲ ਮੈਂ ਕਰ ਰਿਹਾ ਕਿ ਅਕਾਲੀ ਫੂਲਾ ਸਿੰਘ ਅਗਰ ਇਹ ਬਣਦੇ ਨੇ ਜਥੇਦਾਰ ਸਾਹਿਬਾਨ, ਤੇ ਫਿਰ ਇਹ ਜਥੇਦਾਰ ਸਾਹਿਬਾਨਾਂ ਦੇ ਮਗਰ ਜਿਹੜਾ ਪੰਥ ਨੂੰ ਖਲੋਣਾ ਵੀ ਪਏਗਾ, ਆਵਾਮ ਨੂੰ, ਸੰਗਤ ਨੂੰ, ਸਾਰੇ ਪਾਸਿਓਂ ਆਰਥਿਕ ਤੌਰ 'ਤੇ, ਸਮਾਜਿਕ ਤੌਰ 'ਤੇ ਖੁੱਲ੍ਹ ਕੇ ਖਲੋਣਾ ਪਏਗਾ, ਤਾਂ ਕਿ ਜਿਹੜਾ ਪੰਥ ਹੈ ਉਹ ਚੜ੍ਹਦੀ ਕਲਾ 'ਚ ਰਵੇ, ਅਕਾਲੀ ਦਲ ਜਿਹੜਾ ਉਹ ਹੋਰ ਮਜ਼ਬੂਤ ਹੋਵੇ।
ਤੇ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਬਾਦਲ ਧੜੇ ਦੇ ਨਾਲ ਲੰਬੇ ਸਮੇਂ ਤੋਂ ਬੀਜੇਪੀ ਗੱਠਜੋੜ ਕਰਦੀ ਸੀ, ਤੇ ਹੁਣ ਅਗਰ ਇਸ ਅਕਾਲੀ ਦਲ ਨੂੰ ਜਿਹੜਾ ਹੁਣ ਗਿਆ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣੇ ਨੇ, ਸਿੱਖ ਭਾਈਚਾਰੇ ਦਾ ਕਾਫੀ ਸਾਥ ਮਿਲਦਾ ਹੈ, ਕਾਫੀ ਹੁੰਗਾਰਾ ਉਹਨਾਂ ਦੇ ਵੱਲੋਂ ਦਿੱਤਾ ਜਾਂਦਾ, ਤੇ ਬੀਜੇਪੀ ਕਿਤੇ ਨਾ ਕਿਤੇ ਇਨ ਫਿਊਚਰ ਇਹਨਾਂ ਦੇ ਨਾਲ ਗੱਠਜੋੜ ਕਰ ਸਕਦੀ ਹੈ?
ਦੇਖੋ, ਇਹ ਹਜੇ ਸਿਆਸੀ ਜੋੜ ਤੋੜ ਕਾਫੀ ਜਿਹੜੇ ਆ ਲੰਬੇ ਆਂਕਲਨ ਹੁੰਦੇ ਆ, ਹਜੇ ਪੰਜਾਬ ਦੀਆਂ ਚੋਣਾਂ ਦੂਰ ਹੈ। ਲੇਕਿਨ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਹਰ ਇੱਕ ਅਕਾਲੀ ਦਲ ਦੇ ਨਾਲ ਹੈ। ਤੁਹਾਨੂੰ ਕੀ ਲੱਗਦਾ ਜੀ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ, ਉਹਦੇ ਨਾਲ ਭਾਰਤੀ ਜਨਤਾ ਪਾਰਟੀ ਨਹੀਂ ਹੈ? ਸਮਾਜਿਕ ਰਿਸ਼ਤੇ ਨੇ। ਲੋਕ ਸਭਾ ਦੇ ਸਪੀਕਰ ਹੁਣੇ ਉਹਨਾਂ ਦੇ ਪਰਿਵਾਰ ਦੇ ਸਮਾਰੋਹ 'ਚ ਆ ਕੇ ਗਏ ਆ, ਕਿੰਨੇ ਮੰਤਰੀ ਕੇਂਦਰ ਦੇ ਹੋ ਕੇ ਗਏ ਨੇ, ਕਿੰਨੇ ਮੰਤਰੀ ਹੋ ਕੇ ਗਏ ਨੇ। ਸਮਾਜਿਕ ਰਿਸ਼ਤੇ ਆ ਉਹਨਾਂ ਦੇ ਭਾਰਤੀ ਜਨਤਾ ਪਾਰਟੀ ਨਾਲ, ਬਹੁਤ ਵੱਡੇ ਵੱਡੇ ਲੀਡਰਾਂ ਨਾਲ ਰਿਸ਼ਤੇ ਨੇ। ਜੇ ਕਹੀਏ ਕਿ ਦਮਦਮੀ ਟਕਸਾਲ ਦੇ ਮੁਖੀ ਨੇ ਬਾਬਾ ਹਰਨਾਮ ਸਿੰਘ ਧੂਮਾ ਦੇ ਰਿਸ਼ਤੇ ਨੇ, ਉਹਨਾਂ ਨੇ ਤਾਂ ਮਹਾਰਾਸ਼ਟਰ 'ਚ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਵੀ ਕੀਤੀ ਹੈ, ਕਿਉਂਕਿ ਕੇਂਦਰ 'ਚ ਹਕੂਮਤ ਹੈ, ਹਕੂਮਤ ਕੋਲੋਂ ਸਾਡੇ ਮਸਲੇ ਬੜੇ ਹੱਲ ਹੋਣ ਵਾਲੇ ਆ। ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਹੋਣ ਵਾਲਾ, ਪੰਜਾਬ ਦੇ ਬੰਦੀ ਸਿੰਘਾਂ ਦਾ ਮਸਲਾ ਹੱਲ ਹੋਣ ਵਾਲਾ, ਪੰਜਾਬ ਦੀ ਰਾਜਧਾਨੀ ਦਾ ਮਸਲਾ ਹੋਣ ਵਾਲਾ, ਸਾਡਾ ਬੀ ਬੀ ਐਮ ਬੀ ਦਾ ਮਸਲਾ ਹੈਗਾ, ਸਾਡਾ ਯੂ ਟੀ ਦਾ ਮਸਲਾ ਹੈਗਾ, ਸਾਡੀਆਂ ਯੂਨੀਵਰਸਿਟੀਆਂ ਦਾ ਮਸਲਾ ਹੈਗਾ, ਮਸਲੇ ਬਹੁਤ ਹੈਗੇ ਆ। ਇਸ ਕਰਕੇ ਸਾਡਾ ਬੀ ਐਸ ਐਫ ਦਾ ਵੀ ਮਸਲਾ ਹੈਗਾ ਵੀ ਪੰਜਾਹ ਕਿਲੋਮੀਟਰ ਦੇ ਦਾਇਰੇ 'ਚ ਬੀ ਐਸ ਐਫ ਨੇ ਆਪਣਾ ਅਧਿਕਾਰ ਖੇਤਰ ਬਣਾ ਲਿਆ। ਇਹ ਕਈ ਚੀਜ਼ਾਂ ਹੈਗੀਆਂ। ਸਟੇਟ ਦਾ ਫੈਡਰਲ ਸਟਰਕਚਰ ਦਾ ਸਾਡਾ ਮਸਲਾ ਹੈਗਾ ਵੀ ਫੈਡਰਲ ਸਟਰਕਚਰ ਨੂੰ ਜਿਹੜਾ ਵਾ ਜਿਹੜਾ ਕਮਜ਼ੋਰ ਨਾ ਕੀਤਾ ਜਾਵੇ। ਪੰਜਾਬ ਹਮੇਸ਼ਾ ਜਿਹੜਾ ਪੰਜਾਬ ਦੀ ਆਵਾਮ ਹੈ ਉਹਨੂੰ ਇਸ ਸਾਡੇ ਡੀ ਐਨ ਏ 'ਚ ਹੀ ਇਹ ਚੀਜ਼ ਹੈਗੀ ਆ ਕਿ ਅਸੀਂ ਆਪਣੇ ਖੁਦ ਮੁਖਤਿਆਰੀ ਰੱਖਣਾ ਚਾਹੁੰਦੇ ਹਾਂ, ਔਰ ਉਸ ਖੁਦ ਮੁਖਤਿਆਰੀ ਨੂੰ ਕਿਵੇਂ ਮਜ਼ਬੂਤ ਕਰਨਾ, ਇਹ ਬੜੇ ਮਸਲੇ ਆ। ਕੇਂਦਰ ਸਰਕਾਰ ਨਾਲ ਕਿਹੜੇ ਮਸਲੇ ਕੌਣ ਕਿਸ ਪੱਧਰ 'ਤੇ ਹੱਲ ਕਰਾਉਂਦਾ, ਉਹਦੇ ਬਾਰੇ ਹੀ ਜ਼ਿਆਦਾ ਹੋਏਗਾ। ਹਾਂ, ਜੇ ਮਸਲੇ ਹੱਲ ਪੰਜਾਬ ਦੇ ਹੁੰਦੇ ਆ ਤੇ ਕੋਈ ਵੀ ਧੜਾ ਬੀਜੇਪੀ ਨਾਲ ਰਲ ਜਾਵੇ, ਲੇਕਿਨ ਉੱਦਾਂ ਨਾ ਰਲੇ ਜਿਵੇਂ ਉੱਨੀ ਸੌ ਛਿਆਨਵੇਂ 'ਚ ਰਲੇ, ਟਰੁੱਥ ਕਮਿਸ਼ਨ ਬਣਾ ਦਾਂਗੇ ਜੀ, ਜਿਹੜੇ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ, ਜਿਨ੍ਹਾਂ ਨੇ ਸਿੱਖਾਂ ਦੀ ਸਿੱਖਾਂ ਨੂੰ ਨਜਾਇਜ਼ ਫੇਕ ਐਨਕਾਊਂਟਰ ਕੀਤੇ ਆ, ਅਸੀਂ ਉਹਨਾਂ ਦੀ ਜਾਂਚ ਕਰਾਵਾਂਗੇ। ਇੱਕ ਵੀ ਜਾਂਚ ਨਹੀਂ ਹੋਈ, ਇੱਕ ਵੀ ਅਫਸਰ ਨੂੰ ਸਜ਼ਾ ਨਹੀਂ ਹੋਈ, ਸਜ਼ਾ ਤਾਂ ਹੁਣ ਮਿਲਦੀਆਂ ਪਈਆਂ ਹਾਈ ਕੋਰਟ ਤੋਂ। ਇਸ ਕਰਕੇ ਕਿਹੜਾ ਧੜਾ ਅੱਗੇ ਮਜ਼ਬੂਤੀ ਨਾਲ ਅੱਗੇ ਕੇਂਦਰ ਕੋਲੋਂ ਸਾਡੇ ਪੰਜਾਬ ਦੇ ਬੰਦੀ ਸਿੰਘਾਂ ਦੇ ਸਾਰੇ ਮਸਲੇ ਹੱਲ ਕਰਾਂਦਾ, ਤੇ ਉਹ ਧੜੇ ਨੂੰ ਪੰਜਾਬ 'ਚ ਲੋਕ ਪਿਆਰ ਤਾਂ ਕਰਨਗੇ।
ਬਹੁਤ ਸ਼ੁਕਰੀਆ ਤੁਸੀਂ ਆਪਣਾ ਸਮਾਂ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣਿਆ ਗਿਆ। ਅੱਗੇ ਆਉਂਦੇ ਦਿਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਉਹਨਾਂ ਨੂੰ ਹਜੇ ਆਉਣਗੀਆਂ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ, ਜਿਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਨੇ ਤੱਕੜੀ ਖੋਹਣੀ ਹੈ, ਦਫ਼ਤਰ ਲੈਣਾ, sgpc ਆਪਣੇ ਹੱਥ 'ਚ ਲੈਣੀ ਹੈ ਤੇ ਬਾਕੀ ਚੁੱਲ੍ਹੇ ਖੇਰੂ ਖੇਰੂ ਕਰਨੇ ਆ, ਕਿੰਨੀਆਂ ਕਿੰਨੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਕੀ ਚੋਣ ਕਮਿਸ਼ਨ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਜੋ ਉਹਨਾਂ ਤੱਕੜੀ ਦਾ ਨਿਸ਼ਾਨ ਉਹਨਾਂ ਦੇ ਹੱਕ ਦੇ ਵਿੱਚ ਬੋਲਦੀ ਹੈ, ਨਹੀਂ ਬੋਲਦੀ ਹੈ, ਸਭ ਕੁਝ ਆਉਂਦੇ ਦਿਨਾਂ ਨੂੰ ਦੇਖਣਾ ਹੋਵੇਗਾ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਸਾਕਸ਼ੀ ਕੌਰ।